ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਨੂੰ ਦੁਹਰਾਓ। ਕੋਈ ਵੀ ਰਸਨਾ ਫਤਿਹ ਤੋਂ ਵਾਂਝਿਆ ਨਾ ਰਵੇ ਜੀ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਧ ਸੰਗਤ ਜੀ, ਇਹ ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਹੈ ਜੋ ਇਹ ਸਤਿਗੁਰਾਂ ਦੀ ਬਖਸ਼ੀ ਹੋਈ ਅਜਿਹੀ ਦਾਤ ਹੈ ਜਿਹਨੂੰ ਪੜ੍ਹ ਕੇ ਕੇਵਲ ਸਿੱਖ ਹੀ ਨਹੀਂ, ਜਿਹਦਾ ਜਾਪ ਕਰਕੇ ਕੇਵਲ ਸਿੱਖ ਹੀ ਨਹੀਂ, ਇਸ ਦੁਨੀਆ ਦਾ ਹਰ ਇੱਕ ਜੀਵ ਜਿਹੜਾ ਇਹਦਾ ਜਾਪ ਭਰੋਸਾ ਰੱਖ ਕੇ, ਸ਼ਰਧਾ ਰੱਖ ਕੇ ਕਰੇਗਾ ਨਾ ਸਾਧ ਸੰਗਤ ਜੀ, ਪਾਤਸ਼ਾਹ ਗੁਰਬਾਣੀ ਦੇ ਵਿੱਚ ਹੀ ਸਾਨੂੰ ਸਮਝਾਉਂਦੇ ਨੇ ਕਿ ਭਾਈ ਬਾਣੀ ਦਾ ਜਾਪ ਕਰਕੇ ਸਭੇ ਪਦਾਰਥ ਹਾਸਲ ਹੋਣਗੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ, ਕੋਈ ਇੱਕ ਅਧਲੀ ਨਹੀਂ, ਕੋਈ ਦੋ ਚਿੰਤਾਵਾਂ ਤਿੰਨ ਚਿੰਤਾਵਾਂ ਨਹੀਂ, ਮਹਾਰਾਜ ਕਹਿੰਦੇ ਸਾਰੀਆਂ ਚਿੰਤਾਵਾਂ। ਸੋ ਸਾਧ ਸੰਗਤ ਜੀ, ਫਿਰ ਦੇਖੋ ਜਦੋਂ ਬੱਚੇ ਤੇ ਦੁੱਖ ਆਵੇ ਤੇ ਬੱਚਾ ਆਪਣੀ ਮਾਂ ਕੋਲ ਆਉਂਦਾ ਹੈ, ਆਪਣੇ ਪਿਤਾ ਕੋਲ ਆਉਂਦਾ ਹੈ, ਪਰ ਜੇ ਉਹੀ ਬੱਚਾ ਦੁੱਖ ਪੈਣ ਤੇ, ਕੋਈ ਮੁਸੀਬਤ ਪੈਣ ਤੇ ਆਪਣੇ ਮਾਂ ਕੋਲ ਪਿਓ ਕੋਲ ਨਾ ਆਵੇ, ਹੋਰ ਗੁਆਂਢੀਆਂ ਕੋਲ ਭੱਜਾ ਫਿਰੇ, ਕੀ ਉਹਨੂੰ ਉਹਦੀ ਰੱਖਿਆ ਕੋਈ ਕਰ ਸਕਦਾ ਹੈ? ਕੋਈ ਲਾਜ ਰੱਖ ਸਕਦਾ ਹੈ? ਹੁਣ ਜੇ ਕੋਈ ਆਪਣੇ ਮਾਲਕ ਨੂੰ ਛੱਡ ਕੇ, ਸਤਿਗੁਰਾਂ ਨੂੰ ਛੱਡ ਕੇ ਸਾਧ ਸੰਗਤ ਜੀ ਥਾਂ ਥਾਂ ਤੇ ਧੱਕਾ ਧੱਕੇ ਖਾਂਦਾ ਫਿਰੇਗਾ ਨਾ ਸਾਧ ਸੰਗਤ ਜੀ, ਕਿਤੇ ਲਾਜ ਨਹੀਂ ਜੇ ਰੱਖੀ ਜਾਣੀ। ਲਾਜ ਰੱਖਣ ਵਾਲਾ ਮੇਰਾ ਵਾਹਿਗੁਰੂ ਹੈ, ਪਰਮਾਤਮਾ ਹੈ। ਸੋ ਉਸ ਅਕਾਲ ਪੁਰਖ ਪਰਵਰਦਗਾਰ ਦੇ ਅੱਗੇ ਹਮੇਸ਼ਾ ਰਜੋਈਆਂ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਸਾਧ ਸੰਗਤ ਜੀ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਆਪੇ ਜਾਣੈ ਕਰੇ ਆਪ, ਆਪ ਆਨੈ ਰਾਸ, ਤਿਸ ਆਗੇ ਨਾਨਕਾ ਖਲੇ ਕੀਚੈ ਅਰਦਾਸ। ਸੋ ਸਾਧ ਸੰਗਤ ਜੀ, ਉਸ ਮਾਲਕ ਦੇ ਅੱਗੇ ਖੜੇ ਹੋ ਕੇ ਅਰਦਾਸ ਕਰਨੀ, ਆਪਣੀ ਮੱਤ ਨੂੰ ਇੱਕ ਜਗ੍ਹਾ ਟਿਕਾ ਕੇ ਅਰਦਾਸ ਕਰਨੀ, ਬੇਨਤੀ ਕਰਨੀ। ਫਿਰ ਸਾਧ ਸਾਧ ਸੰਗਤ ਜੀ, ਪਾਤਸ਼ਾਹ ਦਇਆ ਦੇ ਘਰ ਦੇ ਵਿੱਚ ਆ ਕੇ ਨਿਵਾਜਦੇ ਨੇ।
ਨਿਵਾਜਦੇ ਨੇ ਪਾਤਸ਼ਾਹ। ਫਿਰ ਕਿਉਂਕਿ ਮਹਾਰਾਜ ਦੀ ਕਿਰਪਾ ਦੇ ਵਿੱਚ ਹੀ ਸਾਰੇ ਸੁੱਖ ਨੇ, ਤੇ ਜੇ ਕੋਈ ਜਨ ਬਣ ਕੇ ਅਰਦਾਸ ਕਰ ਲਵੇ ਨਾ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਅਰਦਾਸ ਕਦੀ ਬਿਰਥੀ ਹੁੰਦੀ ਹੋਈ ਨਹੀਂ। ਹੁਣ ਅਸੀਂ ਸਾਧ ਸੰਗਤ ਜੀ ਅਰਦਾਸਾਂ ਕਰਦੇ ਹਾਂ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਕਿ ਅਸੀਂ ਅਰਦਾਸ ਨਹੀਂ ਕਰਦੇ। ਅਰਦਾਸਾਂ ਅਸੀਂ ਕਰੀ ਜਾਂਦੇ ਹਾਂ, ਭਰੋਸਾ ਸਾਨੂੰ ਬਣਦਾ ਨਹੀਂ, ਫਿਰ ਗੱਲ ਨਹੀਂ ਬਣਦੀ। ਗੱਲ ਬਣੇਗੀ ਕਦੋਂ? ਜਦੋਂ ਮਨ ਦੇ ਅੰਦਰ ਪੂਰਨ ਭਰੋਸਾ ਹੋਵੇਗਾ। ਇੱਕ ਪਰਸੈਂਟ ਵੀ ਸਾਧ ਸੰਗਤ ਜੀ, ਇੱਕ ਪਰਸੈਂਟ ਦਾ ਵੀ ਕੋਈ ਸ਼ੰਕਾ ਮਨ ਦੇ ਵਿੱਚ ਨਾ ਹੋਵੇ, ਫਿਰ ਗੁਰੂ ਸਾਧ ਸੰਗਤ ਜੀ ਪੜ੍ਹੀ ਹੋਈ ਬਾਣੀ, ਕੀਤੀ ਹੋਈ ਸੇਵਾ ਨੂੰ ਥਾਂ ਪਾਉਂਦਾ ਹੈ। ਕਿਉਂਕਿ ਪਾਤਸ਼ਾਹ ਸਾਨੂੰ ਬਾਣੀ ਦੇ ਵਿੱਚ ਬਾਰ-ਬਾਰ ਸਮਝਾਉਂਦੇ ਨੇ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਅਨ ਪਸ਼ੂ ਢੋਰ ਗਵਾਰ। ਪਾਤਸ਼ਾਹ ਕਹਿੰਦੇ ਕਿ ਉਹਨੂੰ ਮਾਨਸ ਮਨੁੱਖ ਸਮਝੋ ਹੀ ਨਾ ਜਿਹੜਾ ਸਤਿਗੁਰ ਦੇ ਦੱਸੇ ਹੋਏ ਪੂਰਨੇ ਦੇ ਉੱਪਰ ਨਹੀਂ ਚੱਲਦਾ, ਜਿਹੜਾ ਵਿਚਾਰ ਨਹੀਂ ਕਰਦਾ ਸ਼ਬਦ ਦੀ, ਉਹਨੂੰ ਮੂਰਖ ਕਹਿੰਦੇ ਨੇ ਪਾਤਸ਼ਾਹ, ਉਹਨੂੰ ਗਵਾਰ ਕਹਿੰਦੇ ਨੇ, ਪਸ਼ੂ ਕਹਿੰਦੇ ਨੇ। ਗੁਰ ਸ਼ਬਦੀ ਸਭ ਬ੍ਰਹਮ ਪਛਾਨਿਆ। ਹੁਣ ਗੁਰੂ ਦੇ ਸ਼ਬਦ ਦੇ ਨਾਲ ਹੀ ਇਸ ਬ੍ਰਹਮ ਨੂੰ ਪਹਿਚਾਨ ਸਕਦੇ ਹਾਂ ਅਸੀਂ। ਗੁਰਬਾਣੀ ਇਸ ਜੱਗ ਮਹਿ ਚਾਨਣ। ਗੁਰਬਾਣੀ ਸ਼੍ਰੇਸ਼ਟ ਜੀਵਨ ਜਾਚ ਦੱਸਦੀ ਹੈ, ਸਮਝਾਉਂਦੀ ਹੈ। ਸੋ ਹਮੇਸ਼ਾ ਸਾਧ ਸੰਗਤ ਜੀ ਉਸ ਸਤਿਗੁਰ ਦੇ ਉੱਪਰ, ਅਕਾਲ ਪੁਰਖ ਵਾਹਿਗੁਰੂ ਦੇ ਉੱਪਰ ਪੂਰਨ ਭਰੋਸਾ ਰੱਖਣਾ ਚਾਹੀਦਾ ਹੈ। ਫਿਰ ਗੁਰੂ ਕਿਰਪਾ ਕਰਦਾ ਹੈ, ਮਿਹਰ ਕਰਦਾ ਹੈ। ਸਾਧ ਸੰਗਤ ਜੀ, ਨਿਤਾਬੱਧ ਹੱਡ ਬੀਤੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਗੁਰੂ ਕੇ ਪਿਆਰੇ, ਗੁਰੂ ਕੇ ਦੁਲਾਰੇ ਸ਼ਹੀਦ ਸਿੰਘ, ਕਿਵੇਂ ਗੁਰੂ ਕੀ ਬਾਣੀ ਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਪਿਆਰੇ ਬਾਬਾ ਨੋਧ ਸਿੰਘ ਜੀ ਸੰਗਤ ਦੀਆਂ ਮਨੋਕਾਮਨਾਵਾਂ ਪੂਰਨ ਕਰਦੇ ਨੇ। ਤਿੰਨਾਂ ਦੀ ਕੀਤੀ ਹੋਈ ਸੇਵਾ ਤੇ ਪੜ੍ਹੀ ਹੋਈ ਬਾਣੀ ਸਾਧ ਸੰਗਤ ਜੀ ਥਾਂ ਪਾਉਂਦੇ ਨੇ। ਅਸੀਂ ਅਣਗਿਣਤ ਹੱਡ ਬੀਤੀਆਂ ਹੁਣ ਤੱਕ ਸਾਂਝੀਆਂ ਕਰ ਚੁੱਕੇ ਹਾਂ।
ਸਾਧ ਸੰਗਤ ਜੀ, ਹੱਡ ਬੀਤੀਆਂ ਸੁਣਨਾ ਤੇ ਫਿਰ ਵਿਚਾਰ ਕਰਨਾ ਕਿ ਅਰਦਾਸਾਂ ਅਸੀਂ ਵੀ ਕਰਦੇ ਹਾਂ, ਬਾਣੀ ਅਸੀਂ ਵੀ ਪੜ੍ਹਦੇ ਹਾਂ, ਪਰ ਕੋਈ ਝਲਕਾਰਾ ਅਜੇ ਤੱਕ ਨਹੀਂ ਪਿਆ। ਸਤਿਗੁਰਾਂ ਦੀ ਕਿਰਪਾ ਸਾਡੇ ਉੱਪਰ ਕਿਉਂ ਨਹੀਂ ਹੋਈ? ਬਾਣੀ ਪੜ੍ਹਦੇ ਹਾਂ ਪਰ ਸਾਨੂੰ ਕੋਈ ਐਦਾਂ ਦਾ ਝਲਕਾਰਾ ਮਹਾਰਾਜ ਵੱਲੋਂ, ਕੋਈ ਐਦਾਂ ਦਾ ਸਾਧ ਸੰਗਤ ਜੀ, ਕੋਈ ਐਦਾਂ ਦਾ ਮਹਾਰਾਜ ਵੱਲੋਂ ਕੋਈ ਸੰਕੇਤ ਨਹੀਂ ਮਿਲਿਆ। ਫਿਰ ਕਿਤੇ ਨਾ ਕਿਤੇ ਸਾਧ ਸੰਗਤ ਜੀ ਕਮੀ ਤੇ ਰਹਿ ਰਹੀ ਹੈ। ਇਸ ਚੀਜ਼ ਦੀ ਵਿਚਾਰ ਕਰਨੀ, ਕਿਉਂਕਿ ਹੱਡ ਬੀਤੀਆਂ ਸਰਵਣ ਕਰਨੀਆਂ ਤੇ ਭਰੋਸੇ 'ਚ ਵਾਧਾ ਆਉਣਾ, ਇਹ ਹੋਣਾ ਚਾਹੀਦਾ ਹੈ। ਪਰ ਅਸੀਂ ਕੀ ਕਰਦੇ ਹਾਂ, ਸੁਣੀ ਜਾਂਦੇ ਹਾਂ, ਭਰੋਸਾ ਸਾਡਾ ਉੱਥੇ ਦਾ ਉੱਥੇ ਹੀ।
ਭਰੋਸੇ 'ਚ ਵਾਧਾ ਹੋਣਾ ਬਹੁਤ ਜ਼ਰੂਰੀ ਹੈ। ਇਹ ਹੱਡ ਬੀਤੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਦਾ ਮਕਸਦ ਕੇਵਲ ਇਹੀ ਹੈ ਕਿ ਪ੍ਰੇਮ ਵਧੇ, ਵੱਧ ਤੋਂ ਵੱਧ ਸੰਗਤ ਬਾਣੀ ਪੜ੍ਹਨ ਲੱਗੇ, ਸੇਵਾ ਕਰਨ ਲੱਗੇ। ਕਿਉਂਕਿ ਸਾਧ ਸੰਗਤ ਜੀ, ਅਸੀਂ ਬਾਣੀ ਪੜ੍ਹਦੇ ਜ਼ਰੂਰ ਆ, ਵਿਚਾਰਦੇ ਨਹੀਂ। ਹੁਣ ਕਈ ਬਾਣੀ ਪੜ੍ਹਦੇ ਨੇ, ਵਿਚਾਰਦੇ ਨੇ, ਪਰ ਮੰਨਦੇ ਨਹੀਂ। ਹੁਣ ਗਾਵਿਆ ਸੁਣਿਆ ਉਹਨਾਂ ਦਾ ਹੀ ਥਾਂ ਮਹਾਰਾਜ ਪਾਉਣਗੇ ਜਿਹੜੀ ਉਸ ਵਾਹਿਗੁਰੂ ਦੀ, ਅਕਾਲ ਪੁਰਖ ਦੀ, ਸਤਿਗੁਰਾਂ ਦੀ ਆਗਿਆ ਨੂੰ ਸੱਤ ਸੱਤ ਕਰਕੇ ਮੰਨਣਗੇ। ਇਹ ਜ਼ਰੂਰੀ ਹੈ। ਔਰ ਸਤਿਗੁਰ ਦੇ ਦੱਸੇ ਹੋਏ ਉਪਦੇਸ਼ਾਂ ਨੂੰ ਅਸੀਂ ਨਹੀਂ ਮੰਨਦੇ। ਹੁਣ ਮੈਂ ਕੀ ਦੁਨੀਆ ਦੇ ਜਿੰਨੇ ਵੀ ਸਿੱਖ ਪੰਥ ਨਾਲ ਸੰਬੰਧ ਰੱਖਣ ਵਾਲੇ ਪ੍ਰਚਾਰਕ ਨੇ ਜਾਂ ਬ੍ਰਹਮ ਗਿਆਨੀ ਮਹਾਂਪੁਰਖ ਹੋਏ ਨੇ, ਬੜੇ ਬੜੇ ਤਤਬੇਤੇ ਮਹਾਂਪੁਰਖ, ਜਿਨ੍ਹਾਂ ਨੇ ਪੂਰੀ ਪੂਰੀ ਜ਼ਿੰਦਗੀ ਹੀ ਮਹਾਰਾਜ ਦੇ ਲੇਖੇ ਲਾਈ, ਪੂਰੀ ਪੂਰੀ ਜ਼ਿੰਦਗੀ ਹੀ ਸੇਵਾ ਦੇ ਲੇਖੇ ਲਾਈ। ਸਾਧ ਸੰਗਤ ਜੀ ਕਹਿੰਦੇ ਕਹਿੰਦੇ ਕਿ ਭਾਈ ਬਾਣੀ ਪੜ੍ਹ ਲਓ, ਸੇਵਾ ਕਰ ਲਓ, ਜੇ ਮਹਾਰਾਜ ਦੀ ਖੁਸ਼ੀ ਚਾਹੁੰਦੇ ਆ। ਸੋ ਸਾਧ ਸੰਗਤ ਜੀ, ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਸੋ ਇੱਕ ਗੁਰਮੁਖ ਪਿਆਰਾ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਹੀ ਰਹਿਣ ਵਾਲਾ ਏ, ਸੁਲਤਾਨਵਿੰਡ ਰੋਡ ਵੱਲ ਜਿਨ੍ਹਾਂ ਦਾ ਘਰ ਹੈ। ਸੋ ਇੱਦਾਂ ਹੀ ਸਾਧ ਸੰਗਤ ਜੀ ਦਾਸ ਨੂੰ ਮਿਲਦਾ ਹੈ। ਦਾਸ ਕਿਸੇ ਕੰਮ ਤੋਂ ਬਾਹਰ ਗਿਆ ਸੀ ਤੇ ਉੱਥੇ ਮਿਲਾਪ ਹੋਇਆ ਤੇ ਵਿਹਲੇ ਬੈਠਿਆਂ ਬੈਠਿਆਂ ਉੱਥੇ ਵਿਚਾਰ ਆਉਣ ਲੱਗੀ ਕਿ ਐਤਵਾਰ ਦਾ ਦਿਨ ਸੀ ਤੇ ਸੰਗਤਾਂ ਚੁਪਹਿਰੇ ਦੀ ਹਾਜ਼ਰੀ ਭਰਨ ਜਾਂਦੀਆਂ ਨੇ। ਇਹ ਵਿਚਾਰ ਹੋਈ ਕਿ ਬਹੁਤ ਸੰਗਤ ਦਾ ਇਕੱਠ ਹੁੰਦਾ ਏ। ਸੋ ਉਹ ਵੀਰ ਨਾਲ ਗੱਲ ਕਰਦਿਆਂ ਕਰਦਿਆਂ ਵੀਰ ਦੱਸਣ ਲੱਗਾ ਕਿ ਮੈਂ ਬਚਪਨ ਤੋਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੇਵਾ ਕਰਦਾ ਸਾਂ। ਵੀਰ ਦੱਸਦਾ ਹੈ ਕਿ ਮੈਂ ਉਦੋਂ ਪੰਜਵੀਂ ਛੇਵੀਂ ਕਲਾਸ ਦੇ ਵਿੱਚ ਪੜ੍ਹਦਾ ਹੋਵਾਂਗਾ ਤੇ ਮੈਂ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾ ਕੇ ਸੇਵਾ ਕਰਨੀ। ਅੰਮ੍ਰਿਤ ਵੇਲੇ ਦੀ ਗੱਲ ਦੱਸਦੇ ਕਿ ਅੰਮ੍ਰਿਤ ਵੇਲੇ ਜਾ ਕੇ ਸੇਵਾ ਕਰਨੀ, ਜਦੋਂ ਮਹਾਰਾਜ ਆਪਣੇ ਅਸਥਾਨਾਂ ਦੇ ਉੱਪਰ ਆਉਂਦੇ ਨੇ ਨਾ, ਪ੍ਰਕਾਸ਼ ਹੁੰਦਾ ਹੈ ਮਹਾਰਾਜ ਦਾ, ਕਹਿੰਦੇ ਕਿ ਉਦੋਂ ਸੇਵਾ ਕਰਨੀ। ਕਹਿੰਦੇ ਕਿ ਬੜਾ ਆਨੰਦ ਆਉਂਦਾ ਸੀ, ਬੜੀ ਮਹਾਰਾਜ ਦੀ ਕਿਰਪਾ ਸੀ, ਕਿਉਂਕਿ ਬਚਪਨ ਦੇ ਵਿੱਚ ਰੰਗ ਲੱਗਣਾ ਬੜਾ ਔਖਾ ਹੈ। ਹੋਰ ਹੀ ਚੀਜ਼ਾਂ ਸਾਡੀਆਂ ਖਹਿੜਾ ਨਹੀਂ ਛੱਡਦੀਆਂ, ਧਿਆਨ ਜਿੱਦਾਂ ਹੁਣ ਅੱਜ ਕੱਲ੍ਹ ਦੇ ਬੱਚਿਆਂ ਦਾ ਫੋਨਾਂ ਤੋਂ ਖਹਿੜਾ ਨਹੀਂ ਬੱਚਿਆਂ ਨੂੰ। ਸਾਧ ਸੰਗਤ ਜੀ, ਉਹ ਵੀਰ ਦੇਖੋ ਕਿ ਕਿਹੋ ਜਿਹੀ ਪਰਵਰਿਸ਼ ਹੋਏਗੀ ਉਹਨਾਂ ਦੇ ਪਰਿਵਾਰ ਦੀ ਕਿ ਉਹ ਬੱਚਾ ਛੋਟੀ ਉਮਰ ਦੇ ਵਿੱਚ ਹੀ ਵੀਰ ਦੱਸਦਾ ਕਿ ਮੇਰਾ ਧਿਆਨ ਬਾਬਾ ਦੀਪ ਸਿੰਘ ਜੀ ਦੇ ਨਾਲ ਬੜਾ ਜੁੜਿਆ ਹੋਇਆ। ਉਦੋਂ ਸੇਵਾ ਕਰਨੀ, ਫਿਰ ਲੰਗਰਾਂ 'ਚ ਸੇਵਾ ਕਰਨੀ। ਕਹਿੰਦੇ ਕਿ ਇੱਕ ਦਿਨ ਕੀ ਹੁੰਦਾ ਏ ਕਿ ਅੰਮ੍ਰਿਤ ਵੇਲੇ ਸੇਵਾ ਕਰ ਕਰਨ ਜਾਂਦਾ ਆ ਮੈਂ, ਤੇ ਸੇਵਾ ਕਰਨ ਗਿਆ ਤੇ ਮੈਂ ਗਲਤੀ ਦੇ ਨਾਲ ਮੈਂ ਕੈਪਰੀ ਪਾ ਜਾਂਦਾ। ਹੁਣ ਕੈਪਰੀ ਪਾ ਕੇ ਮੈਂ ਸੇਵਾ ਕਰ ਰਿਹਾ, ਪਰ ਕਹਿੰਦੇ ਕਿ ਮੈਂ ਸੇਵਾ ਕਰ ਰਿਹਾ ਆਪਣੇ ਮਨ ਨਾਲ, ਨਾਲ ਨਾਲ ਮੈਂ ਵਾਹਿਗੁਰੂ ਸਿਮਰਨ ਕਰ ਰਿਹਾ ਹਾਂ। ਫੁੱਲ ਫੁੱਲ ਜਿਹੜੇ ਆ ਰਸਤੇ ਦੇ ਵਿੱਚ ਜਿੱਧਰੋਂ ਮਹਾਰਾਜ ਨੇ ਆਉਣਾ ਹੁੰਦਾ ਆ, ਉੱਧਰੋਂ ਮੈਂ ਫੁੱਲ ਵਿਛਾ ਰਿਹਾ ਹਾਂ। ਕੀ ਹੁੰਦਾ ਹੈ ਵੀਰ ਕਹਿੰਦਾ ਕਿ ਹੁਣ ਮੈਂ ਇੱਦਾਂ ਸੇਵਾ ਕਰ ਰਿਹਾ ਅਤੇ ਇੱਕ ਸੰਗਤ ਦੇ ਵਿੱਚੋਂ ਹੀ ਸਿੰਘ ਆਉਂਦੇ ਨੇ, ਕਹਿੰਦੇ ਕਿ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਤੈਨੂੰ ਗੁਰੂ ਘਰ ਆਉਣ ਦੀ ਅਕਲ ਨਹੀਂ ਹੈਗੀ, ਕਿ ਤੂੰ ਨਿੱਕਰ ਪਾ ਕੇ ਆ ਗਿਆ, ਵੀ ਤੂੰ ਸੇਵਾ ਨਾ ਕਰ, ਤੂੰ ਪਰਾਂ ਜਾ ਕੇ ਖਲੋ ਜਾ। ਵੀਰ ਕਹਿੰਦਾ ਕਿ ਮੇਰੇ ਮਨ 'ਤੇ ਬੜਾ ਅਸਰ ਹੋਇਆ, ਪਰ ਕਹਿੰਦਾ ਕਿ ਮੈਂ ਫਿਰ ਵੀ ਇਗਨੋਰ ਜਿਹਾ ਕਰਤਾ, ਮੈਂ ਫਿਰ ਸੇਵਾ ਕਰਨ ਲੱਗ ਗਿਆ। ਕਹਿੰਦੇ ਫਿਰ ਦੋ ਮਾਤਾਵਾਂ ਆਈਆਂ, ਮਾਤਾਵਾਂ ਭੈਣਾਂ, ਉਹਨਾਂ ਨੇ ਵੀ ਮੈਨੂੰ ਸੇਮ ਚੀਜ਼ ਕਹਿ ਤੀ ਵੀ ਤੇਰੇ ਕਰਕੇ ਵੀ ਤੂੰ ਬੇਅਦਬੀ ਕਰ ਰਿਹਾ, ਵੀ ਤੂੰ ਨਾ ਆਇਆ ਕਰ ਸੇਵਾ ਕਰਨ, ਤੂੰ ਉੱਦਾਂ ਮੱਥਾ ਟੇਕ ਕੇ ਤੇ ਚੱਲ ਜਿਆ ਕਰ। ਕਹਿੰਦਾ ਮੈਨੂੰ ਰੋਕਤਾ। ਕਹਿੰਦਾ ਕਿ ਹੁਣ ਮੇਰੇ ਮਨ 'ਤੇ ਬੜਾ ਅਸਰ ਹੋਇਆ ਕਿ ਮੇਰੀ ਬੇਇੱਜ਼ਤੀ ਹੋ ਗਈ, ਵੀ ਮੈਨੂੰ ਪਿਆਰ ਨਾਲ ਕਹਿ ਦਿੰਦੇ। ਤੇ ਉਹ ਵੇਖੋ, ਜਦੋਂ ਕਿਸੇ ਬੱਚੇ ਨੂੰ ਸਮਝਾਉਣਾ ਹੋਵੇ ਨਾ, ਪ੍ਰੇਮ ਦੇ ਨਾਲ ਸਮਝਾਇਆ ਜਾਵੇ ਤੇ ਬੱਚੇ 'ਤੇ ਅਸਰ ਹੁੰਦਾ ਹੈ, ਬੱਚਾ ਸੋਚਦਾ ਏ ਕਿ ਮੈਂ ਗਲਤ ਕਰ ਰਿਹਾ। ਪਰ ਜਦੋਂ ਬੱਚੇ ਨੂੰ ਇੱਦਾਂ ਬੇਇੱਜ਼ਤ ਕਰਕੇ ਸਾਰਿਆਂ ਸਾਹਮਣੇ, ਤੇ ਸਾਧ ਸੰਗਤ ਜੀ ਫਿਰ ਬੱਚੇ ਦੇ ਮਨ 'ਤੇ ਬੜਾ ਗਹਿਰਾ ਅਸਰ ਹੁੰਦਾ ਜੀ। ਉਹ ਵੀਰ ਕਹਿੰਦਾ ਕਿ ਮੇਰੇ ਮਨ 'ਤੇ ਬੜਾ ਗਹਿਰਾ ਅਸਰ ਹੋਇਆ। ਕਹਿੰਦਾ ਉਸ ਉਹ ਦਿਨ ਲਾਸਟ ਦਿਨ ਸੀ, ਉਸ ਤੋਂ ਬਾਅਦ ਮੈਂ ਸੇਵਾ ਕਰਨ ਨਹੀਂ ਗਿਆ। ਤੇ ਕਹਿੰਦਾ ਕਿ ਮੈਂ ਮਨੋਂ ਹੀ ਉਦੋਂ ਅਰਦਾਸ ਕਰਤੀ ਕਿ ਬਾਬਾ ਜੀ ਬੜੀ ਸੇਵਾ ਤੁਸੀਂ ਲਈ ਆ, ਕਿ ਹੁਣ ਵੀ ਇੰਨੀ ਕੁ ਸੇਵਾ ਪ੍ਰਵਾਨ ਕਰਿਓ ਵੀ ਹੁਣ ਮੈਂ ਸੇਵਾ ਨਹੀਂ ਕਰਨੀ, ਵੀ ਮੇਰੇ ਨਾਲ ਇਹ ਹੋਇਆ। ਕਹਿੰਦਾ ਕਿ ਇੱਦਾਂ ਮੈਂ ਮਹਾਰਾਜ ਨਾਲ ਵੀ, ਬਾਬਾ ਜੀ ਨਾਲ ਵੀ ਗਿਲਾ ਕਰਕੇ ਫਿਰ ਮੈਂ ਸੇਵਾ ਕਰਨੀ ਉਸ ਤੋਂ ਬਾਅਦ ਗਿਆ। ਕਹਿੰਦੇ ਸਮਾਂ ਇੱਦਾਂ ਹੌਲੀ ਹੌਲੀ ਬੀਤਦਾ ਗਿਆ। ਉਹ ਵੀਰ ਦੱਸਦਾ ਕਿ ਹੌਲੀ ਹੌਲੀ ਸਮਾਂ ਬੀਤਿਆ, ਜਵਾਨ ਹੋਏ ਤੇ ਜਿਵੇਂ ਸਮਾਜ ਦੀ ਰੀਤੀ ਹੈ ਵਿਆਹ ਹੋਇਆ। ਤੇ ਕਹਿੰਦਾ ਕਿ ਮੈਂ ਸੱਚੀ ਉਹ ਸੇਵਾ ਕਰਨ ਨਹੀਂ ਗਿਆ, ਉੱਦਾਂ ਮੱਥਾ ਟੇਕਣ ਜਾਂਦੇ ਹਾਂ, ਮੱਥਾ ਟੇਕ ਕੇ ਆ ਜਾਣਾ, ਪਰ ਸੇਵਾ ਜ਼ਿੰਦਗੀ ਚੋਂ ਨਿਕਲ ਗਈ। ਹੁਣ ਇਸ ਚੀਜ਼ ਤੋਂ ਸਾਨੂੰ ਨਾ, ਇਹ ਹੱਡਬੀਤੀ ਤੋਂ ਸਾਨੂੰ ਸੇਵਾ ਦਾ ਮਹੱਤਵ ਵੀ ਸਮਝ ਆਏਗਾ ਕਿ ਸੇਵਾ ਦੀ ਕਿੰਨੀ ਪਾਵਰ ਹੈ। ਹੁਣ ਵੇਖੋ ਸਮਾਂ ਬੀਤਿਆ, ਪੰਜ ਉਦੋਂ ਪੰਜਵੀਂ ਛੇਵੀਂ 'ਚ ਉਹ ਵੀਰ ਪੜ੍ਹਦਾ ਸੀ, ਸਮਾਂ ਬੀਤਿਆ, ਦਸ ਬਾਰਾਂ ਸਾਲ ਲੰਘੇ ਹੋਣਗੇ, ਉਹ ਵੱਧ ਨਿਕਲੇ ਹੋਣ, ਵੀਰ ਦਾ ਵਿਆਹ ਹੋ ਜਾਂਦਾ। ਤੇ ਉਹ ਵੀਰ ਦੱਸਦਾ ਏ ਕਿ ਚਲੋ ਆਪਣਾ ਕਾਰੋਬਾਰ ਦੇ ਵਿੱਚ ਅਸੀਂ ਵੀ ਵਿਅਸਤ, ਤੇ ਜਦੋਂ ਪਰਿਵਾਰ ਨਾਲ ਜਾਈਦਾ ਮੱਥਾ ਟੇਕ ਕੇ ਘਰ ਆਈਦਾ। ਹੁਣ ਕਹਿੰਦੇ ਕਿ ਮਹਾਰਾਜ ਨੇ ਖੁਸ਼ੀ ਬਖਸ਼ੀ ਸਾਡੇ ਘਰ ਦੇ ਵਿੱਚ, ਕਿ ਸਾਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਅਤੇ ਜਦੋਂ ਪੁੱਤਰ ਦੀ ਦਾਤ ਹੋਈ, ਬੜੇ ਅਸੀਂ ਖੁਸ਼, ਬੜਾ ਚਾਅ ਸਾਡੇ ਘਰ ਦੇ ਵਿੱਚ ਕਿ ਪਹਿਲਾ ਮਤਲਬ ਬੱਚਾ ਹੋ ਰਿਹਾ ਸੀ ਕਾਫੀ ਲੰਮੇ ਸਮੇਂ ਤੋਂ ਬਾਅਦ ਸਾਡੇ ਘਰ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਬੜਾ ਚਾਅ। ਅਤੇ ਕਹਿੰਦੇ ਕਿ ਫਿਰ ਅਸੀਂ ਸ਼ਹੀਦਾਂ ਸਾਹਿਬ ਆਏ, ਮੱਥਾ ਟੇਕਿਆ, ਸ਼ੁਕਰਾਨਾ ਕੀਤਾ ਬਾਬਾ ਦੀ ਬਾਬਾ ਜੀ ਦਾ ਕਿ ਬਾਬਾ ਜੀ ਤੁਸੀਂ ਮਿਹਰ ਕਰੀ। ਹੁਣ ਕਹਿੰਦੇ ਕਿ ਸ਼ੁਕਰਾਨਾ ਕਰਕੇ ਅਸੀਂ ਚਲੇ ਜਾਂਦੇ ਹਾਂ ਅਤੇ ਕੀ ਹੁੰਦਾ ਕਿ ਬੱਚਾ ਬਿਮਾਰ ਹੋ ਜਾਂਦਾ ਹੈ, ਬੱਚੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ, ਬੱਚੇ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੁੰਦੀ ਹੈ, ਜਿਹਦੇ ਕਰਕੇ ਬੱਚੇ ਨੂੰ ਉਹ ਕਹਿ ਦਿੰਦੇ ਨੇ ਕਿ ਹੋਸਪਿਟਲ ਐਡਮਿਟ ਕਰਨਾ ਪੈਣਾ। ਕਹਿੰਦੇ ਸਾਨੂੰ ਹਫ਼ਤੇ ਦਾ ਕਹਿ ਕੇ ਐਡਮਿਟ ਕੀਤਾ, ਪਰ ਕਰਦਿਆਂ ਕਰਦਿਆਂ ਬਾਰਾਂ ਦਿਨ ਨਿਕਲ ਗਏ, ਪਰ ਬੱਚਾ ਉਹਨਾਂ ਨੇ ਨਾ ਦਿੱਤਾ। ਕਹਿੰਦੇ ਕਿ ਹਜੇ ਪ੍ਰੋਬਲਮ ਹੈ, ਵੀ ਇਲਾਜ ਚੱਲ ਰਿਹਾ ਹੈ, ਵੀ ਅਜੇ ਤੁਹਾਨੂੰ ਬੱਚਾ ਨਹੀਂ ਦੇ ਸਕਦੇ ਜਿੰਨਾ ਚਿਰ ਅਸੀਂ ਪੂਰੇ ਸ਼ੋਰ ਨਹੀਂ ਹੋ ਸਕਦੇ। ਚਲੋ ਕਹਿੰਦੇ ਪੈਸਾ ਤਾਂ ਲੱਗ ਰਿਹਾ ਸੀ, ਪਰ ਹੁਣ ਬੱਚੇ ਨੇ ਜਨਮ ਲਿਆ ਹੋਵੇ ਅਤੇ ਮਾਂ ਕੋਲ ਨਾ ਹੋਵੇ, ਪਰਿਵਾਰ ਕੋਲ ਨਾ ਹੋਵੇ, ਤਾਂ ਦੁੱਖ ਤਾਂ ਹੁੰਦਾ ਹੀ ਹੈ, ਟੈਨਸ਼ਨ ਤਾਂ ਹੁੰਦੀ ਹੈ, ਚਿੰਤਾ ਤਾਂ ਹੁੰਦੀ ਹੈ। ਉਹ ਵੀਰ ਕਹਿੰਦਾ ਕਿ ਬੜਾ ਮਨ ਦੇ ਵਿੱਚ ਡਰ ਵੀ ਸੀ ਇੱਕ, ਅਤੇ ਇਹ ਵੀ ਸੀ ਕਿ ਪਤਾ ਨਹੀਂ ਹੁਣ ਕੀ ਇਹ ਕਰ ਰਹੇ ਨੇ, ਵੀ ਕਰ ਕੁਛ ਸਕਦੇ ਨਹੀਂ ਅਸੀਂ, ਜਿੱਦਾਂ ਡਾਕਟਰ ਕਹਿੰਦੇ ਸਾਨੂੰ ਮੰਨਣਾ ਪੈਣਾ ਸੀ। ਸੋ ਕਹਿੰਦੇ ਕਿ ਇੱਦਾਂ ਬੱਚਾ ਉਹਨਾਂ ਨੇ ਮਤਲਬ ਆਪਣੇ ਕੋਲ ਰੱਖਿਆ, ਇੱਕ ਟਾਈਮ ਦੇਖਣ ਜਾਣ ਦਿੰਦੇ। ਅਤੇ ਕਹਿੰਦੇ ਪਰ ਮਨ ਦੇ ਉੱਪਰ ਗਹਿਰਾ ਅਸਰ ਹੋ ਰਿਹਾ ਸੀ ਵੀ ਇਹ ਕੀ ਬਣ ਰਿਹਾ। ਕਹਿੰਦੇ ਕਿ ਅਸੀਂ ਬਾਬਾ ਦੀਪ ਸਿੰਘ ਜੀ ਅਸਥਾਨਾਂ ਜਾ ਕੇ ਅਰਦਾਸਾਂ ਕਰਾਈਆਂ, ਬੇਨਤੀ ਕਰਾਈ ਬਾਬਾ ਜੀ ਦੇ ਅੱਗੇ ਕਿ ਬਾਬਾ ਜੀ ਮਿਹਰ ਕਰੋ, ਕਿਰਪਾ ਕਰੋ।
ਸੋ ਵੀਰ ਕਹਿੰਦਾ ਕਿ ਇੱਦਾਂ ਮਤਲਬ ਇਹ ਮੁਸੀਬਤ ਦੀ ਘੜੀ ਸਾਡੇ ਪਰਿਵਾਰ 'ਤੇ ਚੱਲ ਰਹੀ ਸੀ ਕਿ ਸਾਰਾ ਪਰਿਵਾਰ ਸੀ ਚਿੰਤਾ ਦੇ ਵਿੱਚ ਸੀ ਕਿ ਕਦੋਂ ਬੱਚਾ ਘਰ 'ਚ ਆਵੇ, ਕਦੋਂ ਤੰਦਰੁਸਤੀ ਮਹਾਰਾਜ ਉਹਨੂੰ ਦੇਵੇ। ਅਸੀਂ ਸਾਰੇ ਅਰਦਾਸਾਂ ਕਰਦੇ ਸਾਂ। ਵੀਰ ਕਹਿੰਦਾ ਕਿ ਚਲੋ ਇੱਦਾਂ ਸਮਾਂ ਲੰਘ ਰਿਹਾ ਸੀ। ਉਹ ਕਹਿੰਦਾ ਕਿ ਇੱਕ ਦਿਨ ਹੋਸਪਿਟਲ ਦੇ ਵਿੱਚ ਬੈਠਿਆਂ ਬੈਠਿਆਂ ਹੀ ਮੇਰੇ ਮੇਰਾ ਧਿਆਨ ਇੱਕਦਮ ਨਾ ਬਚਪਨ 'ਚ ਚਲਾ ਜਾਂਦਾ ਹੈ। ਬਚਪਨ 'ਚ ਵੀ ਕਿੱਥੇ ਗਿਆ ਕਿ ਸੇਵਾ ਕਰਨ ਵਾਲੀ ਜਿਹੜੀ ਉਹ ਗੱਲ ਦਾਸ ਨੇ ਪਹਿਲਾਂ ਤੁਹਾਡੇ ਨਾਲ ਸਾਂਝੀ ਕੀਤੀ। ਵੀਰ ਕਹਿੰਦਾ ਕਿ ਮੇਰਾ ਧਿਆਨ ਉੱਥੇ ਚਲਾ ਜਾਂਦਾ ਕਿ ਇੱਦਾਂ ਮੈਂ ਸੇਵਾ ਕਰਦਾ ਸਾਂ, ਕਿਸੇ ਨੇ ਮੈਨੂੰ ਕੁਛ ਕਿਹਾ ਅਤੇ ਮੈਂ ਸੇਵਾ ਕਰਨੀ ਛੱਡਤੀ। ਕਹਿੰਦੇ ਕਿ ਮੈਂ ਸੋਚਿਆ ਕਿ ਸ਼ਾਇਦ ਉੱਦਾਂ ਹੀ ਧਿਆਨ ਚਲ ਗਿਆ ਹੋਏਗਾ, ਮਤਲਬ ਮੈਂ ਅਣਗੌਲਿਆ ਜਿਹਾ ਕਰਤਾ। ਫਿਰ ਕਹਿੰਦਾ ਕਿ ਇੱਕ ਦੋ ਦਿਨ ਬਾਅਦ ਫਿਰ ਮੇਰੇ ਉਹੀ ਗੱਲ ਮੇਰੇ ਜ਼ਿਹਨ ਦੇ ਵਿੱਚ, ਧਿਆਨ ਦੇ ਵਿੱਚ। ਵੇਖੋ ਮਹਾਰਾਜ ਕਿਵੇਂ ਹਿੰਟ ਦਿੰਦੇ ਨੇ, ਕਿਵੇਂ ਸੰਕੇਤ ਦਿੰਦੇ ਨੇ। ਕੁਛ ਚੀਜ਼ਾਂ ਨਾ ਸਾਡੇ ਨਾਲ ਬੜਾ ਚਿਰ ਪਹਿਲਾਂ ਹੋਈਆਂ ਹੁੰਦੀਆਂ ਨੇ ਬਚਪਨ ਦੇ ਵਿੱਚ ਜਾਂ ਕਿਤੇ ਕਈ ਸਾਲ ਪਹਿਲਾਂ, ਉਹ ਸਾਨੂੰ ਇੱਕਦਮ ਯਾਦ ਆ ਜਾਂਦੀਆਂ ਨੇ। ਕੋਈ ਨਾ ਕੋਈ ਸੰਕੇਤ ਹੁੰਦਾ, ਕਈ ਵਾਰੀ ਕਿਸੇ ਨੂੰ ਸੁਪਨੇ ਦੇ ਰੂਪ ਦੇ ਵਿੱਚ ਸੰਕੇਤ ਮਿਲਦਾ ਹੈ,
ਕਿਸੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਹਾਰਾਜ ਸੰਕੇਤ ਦੇ ਦਿੰਦੇ ਨੇ, ਜਿਹੜੀ ਵੀ ਸੇਵਾ ਕਿਸੇ ਕੋਲੋਂ ਲੈਣਾ ਚਾਹੁੰਦੇ ਹੋਣ। ਤੇ ਉਹ ਵੀਰ ਕਹਿੰਦਾ ਕਿ ਮੈਨੂੰ ਸਮਝ ਹੀ ਨਹੀਂ ਆਈ, ਜਦੋਂ ਚਾਰ ਪੰਜ ਵਾਰੀ ਵੀਰ ਕਹਿੰਦਾ ਕਿ ਸੇਮ ਚੀਜ਼ ਮੇਰੇ ਨਾਲ ਹੋਈ ਤੇ ਮੈਨੂੰ ਲੱਗਾ ਕਿ ਇਹ ਕੋਈ ਨਾ ਕੋਈ ਸੰਕੇਤ ਹੈ। ਸਮਝ ਗਿਆ ਵੀਰ, ਦੇਖੋ ਮਹਾਰਾਜ ਸਮਝਾਉਂਦੇ ਨੇ ਬਾਰ-ਬਾਰ ਸੰਕੇਤ ਦੇ ਕੇ। ਹੁਣ ਵੀਰ ਕਹਿੰਦਾ ਕਿ ਮੈਂ ਜਾਂਦਾ ਹਾਂ ਸ਼ਹੀਦਾਂ ਸਾਹਿਬ ਤੇ ਮੈਂ ਸੇਵਾ ਕਰਦਾ। ਕਿੰਨੇ ਸਾਲਾਂ ਬਾਅਦ ਵੀਰ ਕਹਿੰਦਾ ਕਿ ਮੈਂ ਸੇਵਾ ਕੀਤੀ, ਮਹਾਰਾਜ ਨੇ ਸੇਵਾ ਲਈ, ਬਰਤਨਾਂ ਦੀ ਸੇਵਾ ਕੀਤੀ। ਹੁਣ ਬਰਤਨ ਮਾਂਜਦਿਆਂ ਮਾਂਜਦਿਆਂ ਮਨ ਮਾਂਜੇ ਜਾਂਦੇ ਨੇ, ਸਫਾਈ ਕਰਦਿਆਂ, ਝਾੜੂ ਫੇਰਦਿਆਂ ਫੇਰਦਿਆਂ ਸਾਧ ਸੰਗਤ ਜੀ ਕਰਮਾਂ ਦੇ ਪਾਪ, ਕਰਮਾਂ ਦੇ ਪਾਪਾਂ ਦੀ ਸਫਾਈ ਹੋ ਜਾਂਦੀ ਹੈ। ਜਿਹੜੇ ਬੜੇ ਅਸੀਂ ਪਾਪ ਇਕੱਠੇ ਕੀਤੇ ਹੋਏ ਨੇ ਨਾ, ਜਿਵੇਂ ਜਿਵੇਂ ਅਸੀਂ ਭਾਂਡੇ ਮਾਂਜਾਂਗੇ ਗੁਰੂ ਘਰ ਦੇ ਵਿੱਚ ਜਾ ਕੇ ਸਾਡੇ ਮਨ ਮਾਂਜੇ ਜਾਣਗੇ। ਸੋ ਵੀਰ ਕਹਿੰਦਾ ਕਿ ਮੈਂ ਸੇਵਾ ਕਰਦਾ ਰਿਹਾ ਮਹਾਰਾਜ ਦੇ ਦਰ ਤੇ, ਆਪੇ ਮਹਾਰਾਜ ਨੇ ਬੁਲਾਇਆ ਤੇ ਆਪੇ ਮਹਾਰਾਜ ਨੇ ਸੇਵਾ ਲਈ ਤੇ ਅਰਜ਼ੋਈਆਂ ਬੇਨਤੀਆਂ ਮਹਾਰਾਜ ਦੇ ਚਰਨਾਂ ਵਿੱਚ, ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਕਿ ਬਾਬਾ ਜੀ ਤੁਹਾਡੇ ਤੋਂ ਬਿਨਾਂ ਕੋਈ ਸਹਾਰਾ ਹੈ ਹੀ ਨਹੀਂ। ਜਦੋਂ ਇਹ ਚੀਜ਼ ਕੋਈ ਸੇਵਕ ਆਪਣੇ ਪਿਆਰੇ ਨੂੰ ਕਹਿ ਦਿੰਦਾ ਹੈ ਨਾ ਕਿ ਮਹਾਰਾਜ ਤੁਹਾਡੇ ਤੋਂ ਬਿਨਾਂ ਨਹੀਂ ਮੇਰਾ ਕੋਈ ਵੀ ਆਸਰਾ, ਹੁਣ ਕਿਹੜੇ ਦੁਆਰੇ 'ਤੇ ਮੈਂ ਜਾ ਕੇ ਮੰਗਾਂ, ਕਿਹਦੇ ਕੋਲੋਂ ਮੰਗਾਂ, ਤੇਰੇ ਦੁਆਰੇ ਨੂੰ ਛੱਡ ਕੇ ਮੈਂ ਕਿਤੇ ਹੋਰ ਜਾਣਾ ਹੀ ਨਹੀਂ। ਫਿਰ ਸਾਧ ਸੰਗਤ ਜੀ ਮਹਾਰਾਜ ਨੂੰ ਸੁਣਨੀ ਪੈ ਜਾਂਦੀ ਹੈ, ਮੰਨਣੀ ਪੈ ਜਾਂਦੀ ਹੈ, ਕਿਉਂਕਿ ਭਰੋਸਾ ਜਿੱਥੇ ਆ ਜਾਂਦਾ ਉੱਥੇ ਮਹਾਰਾਜ ਨੂੰ ਮੰਨਣਾ ਹੀ ਪੈਂਦਾ ਆ। ਸੇਵਕ ਦੇ ਮੂੰਹ ਚੋਂ ਨਿਕਲਿਆ ਹੋਇਆ ਬੋਲ ਗੁਰੂ ਸਾਹਿਬ ਨੂੰ ਮੰਨਣਾ ਹੀ ਪੈਂਦਾ ਆ। ਸੋ ਵੀਰ ਕਹਿੰਦਾ ਕਿ ਇੱਦਾਂ ਰਜੋਈਆਂ ਕੀਤੀਆਂ, ਬੇਨਤੀਆਂ ਕੀਤੀਆਂ ਤੇ ਮਹਾਰਾਜ ਦੀ ਕਿਰਪਾ ਸਦਕਾ, ਗੁਰੂ ਸਾਹਿਬ ਦੀ ਕਿਰਪਾ ਸਦਕਾ ਬਾਬਾ ਦੀਪ ਸਿੰਘ ਜੀ ਨੇ ਮਿਹਰ ਕਰਤੀ ਕਿ ਕੁਛ ਹੀ ਦਿਨਾਂ ਦੇ ਵਿੱਚ, ਦੋ ਚਾਰ ਦਿਨਾਂ ਦੇ ਵਿੱਚ ਫਿਰ ਸਾਡਾ ਜਿਹੜਾ ਬੱਚਾ ਸੀ, ਜਿਹੜਾ ਹੋਸਪਿਟਲ 'ਚ ਐਡਮਿਟ ਸੀ, ਮਹੀਨਾ ਉਹਨਾਂ ਨੇ ਹੋਸਪਿਟਲ ਦੇ ਵਿੱਚ ਰੱਖਿਆ ਜਨਮ ਤੋਂ ਬਾਅਦ, ਵੀ ਉਹਨੂੰ ਸਾਹ ਲੈਣ ਦੇ ਵਿੱਚ ਦਿੱਕਤ ਸੀ। ਅਤੇ ਬਾਅਦ ਵਿੱਚ ਜਦੋਂ ਸਾਨੂੰ ਉਹਨਾਂ ਨੇ ਸਾਡਾ ਬੇਟਾ ਦਿੱਤਾ ਅਤੇ ਨਾਲ ਕਿਹਾ ਕਿ ਹੁਣ ਇਹ ਬਿਲਕੁਲ ਠੀਕ ਹੈ, ਕੋਈ ਪ੍ਰੋਬਲਮ ਨਹੀਂ, ਬਿਲਕੁਲ ਨੋਰਮਲ ਹੈ। ਸੋ ਵੀਰ ਕਹਿੰਦਾ ਕਿ ਮੈਂ ਆਪਣੀ ਗਲਤੀ ਵੀ ਸਮਝ ਗਿਆ ਸਾਂ ਕਿ ਉਹ ਬਚਪਨੇ ਦੇ ਵਿੱਚ ਕੋਈ ਗਲਤੀ ਸੀ ਜਿਹਦੇ ਕਰਕੇ ਮੈਂ ਸੇਵਾ ਨਹੀਂ ਕਰਦਾ ਸਾਂ, ਅਤੇ ਮਹਾਰਾਜ ਨੇ ਸੰਕੇਤ ਦਿੱਤਾ, ਭਾਈ ਸੇਵਾ ਕਰ ਲਓ, ਸੇਵਾ ਦੇ ਨਾਲ ਕੋਈ ਕਸ਼ਟ ਬੱਚੇ 'ਤੇ ਆਇਆ ਤਾਂ ਉਹ ਕਸ਼ਟ ਕੱਟਿਆ ਜਾਏਗਾ। ਸੰਗਤ ਜੀ ਸੇਵਾ ਦੇ ਨਾਲ ਬੜੀਆਂ ਬਰਕਤਾਂ ਆਉਂਦੀਆਂ ਜੀ। ਦੇਖੋ ਸੇਵਾ ਕਰਿਆ ਕਰੋ। ਇੱਕ ਤਾਂ ਹੁੰਦਾ ਹੈ ਨਾ ਕਿ ਕੁਝ ਕਸ਼ਟ ਚੱਲ ਰਹੇ ਨੇ, ਅਸੀਂ ਸੇਵਾ ਕਰਾਂਗੇ ਤੇ ਕਸ਼ਟ ਕੱਟੇ ਜਾਣਗੇ, ਹੈ ਨਾ, ਕੁਛ ਇਹ ਹੁੰਦਾ। ਪਰ ਕੁਝ ਅਜਿਹੀਆਂ ਚੀਜ਼ਾਂ, ਮੁਸੀਬਤਾਂ ਆਉਂਦੀਆਂ ਨੇ ਜਿਹੜੀਆਂ ਫਿਊਚਰ ਦੇ ਵਿੱਚ ਆਉਣ ਵਾਲੀਆਂ ਨੇ, ਕੁਝ ਅਜਿਹੇ ਕਸ਼ਟ ਨੇ ਜਿਹੜੇ ਫਿਊਚਰ 'ਚ ਆਉਣ ਵਾਲੇ ਨੇ। ਜਦੋਂ ਅਸੀਂ ਬਾਣੀ ਪੜ੍ਹਦੇ ਰਹਿੰਦੇ ਹਾਂ, ਸੇਵਾ ਕਰਦੇ ਰਹਿੰਦੇ ਹਾਂ, ਸੇਵਾ ਕਰਦਿਆਂ ਕਰਦਿਆਂ ਸਾਧ ਸੰਗਤ ਜੀ ਐਸਾ ਸਮਾਂ ਆ ਜਾਂਦਾ ਹੈ ਕਿ ਮਹਾਰਾਜ ਆਉਣ ਵਾਲੇ ਕਸ਼ਟਾਂ ਨੂੰ ਵੀ ਉੱਥੇ ਰੋਕ ਦਿੰਦੇ ਨੇ, ਆਪ ਖੜ੍ਹ ਜਾਂਦੇ ਨੇ ਵਿੱਚ ਆ ਕੇ।
ਆਉਣ ਵਾਲੀਆਂ ਮੁਸੀਬਤਾਂ ਨੂੰ ਵੀ ਆਪ ਰੋਕ ਦਿੰਦੇ ਨੇ, ਮਹਾਰਾਜ ਆਪ ਖੜ੍ਹ ਜਾਂਦੇ ਨੇ। ਸੋ ਸੰਗਤ ਜੀ, ਬਾਣੀ ਪੜ੍ਹਨੀ, ਸੇਵਾ ਕਰਨੀ, ਮਹਾਰਾਜ ਦੀ ਖੁਸ਼ੀ ਹਾਸਲ ਹੁੰਦੀ ਹੈ। ਸੇਵਾ ਕਰਿਆ ਕਰੋ। ਸੋ ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਬੇਨਤੀ ਕਿ ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਅੱਜ ਪਹਿਲਾਂ ਬੇਨਤੀ ਇੱਕ ਮੈਂ ਕਾਰਜਾਂ ਵਾਸਤੇ ਕਰਨੀ ਹੈ ਕਿ ਸੰਗਤ ਜੀ, ਸਮਾਂ ਥੋੜ੍ਹਾ ਰਹਿ ਗਿਆ ਹੈ। ਦੋ ਦਸੰਬਰ ਨੂੰ ਗਿਆਰਾਂ ਧੀਆਂ ਤਿੰਨਾਂ ਦੇ ਆਨੰਦ ਕਾਰਜ ਗੁਰਦੁਆਰਾ ਰਾਮਸਰ ਸਾਹਿਬ ਤੋਂ ਹੋਣੇ ਨੇ। ਇਹ ਸਾਰੇ ਕਾਰਜ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ। ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਬੇਨਤੀ ਇਹ ਹੈ ਕਿ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਦੇ ਵਿੱਚ, ਸੇਵਾਵਾਂ ਦੇ ਵਿੱਚ ਹਿੱਸਾ ਪਾਓ, ਕਿਉਂਕਿ ਸਾਧ ਸੰਗਤ ਜੀ, ਇਹ ਧੀਆਂ ਦੇ ਆਨੰਦ ਕਾਰਜ ਨੇ। ਉਹ ਧੀਆਂ ਨੇ ਜਿਨ੍ਹਾਂ ਦੇ ਸਿਰ 'ਤੇ ਕਈਆਂ ਦੇ ਮਾਤਾ ਪਿਤਾ ਨਹੀਂ ਹੈਗੇ, ਕਿਸੇ ਦਾ ਪਿਤਾ ਨਹੀਂ ਹੈਗਾ, ਅਤੇ ਬਹੁਤ ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਮੁਸ਼ਕਿਲ ਚੱਲਦਾ, ਜਿਹੜੇ ਸਹੀ ਮਾਇਨੇ ਦੇ ਵਿੱਚ ਲੋੜਵੰਦ ਨੇ, ਉਹਨਾਂ ਦੇ ਆਨੰਦ ਕਾਰਜ ਹੋਣੇ ਨੇ। ਲਾਈਵ ਪ੍ਰੋਗਰਾਮ ਚੱਲਣਾ, ਤੁਸੀਂ ਦਰਸ਼ਨ ਵੀ ਕਰਿਓ ਸਮਾਗਮ ਦੇ, ਵਿਆਹਾਂ ਦੇ। ਸੋ ਸੰਗਤ ਜੀ, ਇਹ ਕਾਰਜ ਬੜਾ ਵੱਡਾ ਹੈ, ਕਿਉਂਕਿ ਇੱਕ ਵਿਆਹ ਘਰ 'ਚ ਹੋਵੇ ਤਾਂ ਸਾਨੂੰ ਭੱ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਵੀ ਕਿਵੇਂ ਕਾਰਜ ਚੱਲਣੇ ਨੇ, ਕਿਵੇਂ ਕਾਰਜ ਹੋਣੇ ਨੇ। ਸੰਗਤ ਜੀ, ਜ਼ਰੂਰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਬੜਾ ਵੱਡਾ ਕਾਰਜ ਜੇ, ਗਿਆਰਾਂ ਬਰਾਤਾਂ ਆਉਣੀਆਂ ਨੇ, ਗਿਆਰਾਂ ਧੀਆਂ ਦੇ ਆਨੰਦ ਕਾਰਜ ਨੇ। ਜ਼ਰੂਰ ਜਿੰਨਾ ਕੋਈ ਆ ਇਹਦੇ ਵਿੱਚ ਹਿੱਸਾ ਪਾ ਸਕਦਾ ਹੈ, ਯੋਗਦਾਨ ਪਾ ਸਕਦਾ ਹੈ, ਜ਼ਰੂਰ ਪਾਇਓ। ਜਿਵੇਂ ਸਾਧ ਸੰਗਤ ਜੀ ਬੇਨਤੀਆਂ ਬੜੇ ਸਮੇਂ ਤੋਂ ਕੀਤੀਆਂ ਨੇ, ਹੁਣ ਤੇ ਸਮਾਂ ਰਹਿ ਥੋੜ੍ਹਾ ਗਿਆ ਵੀ ਹੁਣ ਇਹ ਨਹੀਂ ਕਹਿ ਸਕਦੇ ਅਗਲੇ ਹਫਤੇ ਕਰਾਂਗੇ, ਦੋ ਦਿਨ ਰੁਕ ਕੇ ਕਰਾਂਗੇ, ਕਿਉਂਕਿ ਸਮਾਂ ਹੈ ਹੀ ਨਹੀਂ। ਸੰਗਤ ਜੀ, ਹੁਣ ਜਿਵੇਂ ਕਾਰਜ ਹੋਣੇ ਨੇ, ਉਹਨਾਂ ਨੂੰ ਸਮਾਨ ਧੀਆਂ ਨੂੰ ਘਰ ਵਰਤੋਂ ਵਾਲਾ ਥੋੜ੍ਹਾ ਬਹੁਤ ਜਿੰਨਾ ਸਰਦਾ ਬਣਦਾ ਉਹ ਦਿੱਤਾ ਜਾਣਾ। ਉਹਦੇ ਵਿੱਚ ਬੈੱਡ ਬਣਨੇ ਦਿੱਤੇ ਨੇ, ਪੇਟੀਆਂ ਬਣਨ ਵਾਸਤੇ ਦਿੱਤੀਆਂ ਨੇ। ਸੋ ਉਹਦੇ 'ਚੋਂ ਵੀ ਕੋਈ ਸੇਵਾ ਜਿੰਨਾ ਜਿੰਨਾ ਕੋਈ ਹਿੱਸਾ ਪਾ ਸਕਦਾ ਜ਼ਰੂਰ ਪਾਇਓ। ਅਤੇ ਬਾਕੀ ਜਿਹੜਾ ਹੁਣ ਬਰਾਤਾਂ ਆਉਣੀਆਂ ਨੇ, ਉਹਨਾਂ ਨੂੰ ਸਾਂਭਣਾ ਹੈ, ਉਹ ਵੀ ਸਾਧ ਸੰਗਤ ਜੀ ਕੁਛ ਨਾ ਕੁਛ ਰਾਸ਼ਨ ਦੇ ਵਿੱਚ ਸੇਵਾ, ਕੋਲਡ ਡਰਿੰਕ ਦੀ ਸੇਵਾ ਕੋਈ ਲੈ ਸਕਦਾ ਹੈ ਜ਼ਰੂਰ ਲਿਓ, ਜਾਂ ਕੋਈ ਪਕੌੜਿਆਂ ਦੀ, ਜਲੇਬਾਂ ਦੀ ਸੇਵਾ, ਕਿਸੇ ਵੀ ਤਰੀਕੇ ਦੀ ਸੇ ਬੜੀਆਂ ਸੇਵਾਵਾਂ ਵਿਆਹ 'ਚ ਅਸੀਂ ਘਰਾਂ 'ਚ ਕਰਦੇ ਹਾਂ, ਸਾਨੂੰ ਪਤਾ ਹੀ ਆ ਵੀ ਕਿਹੜੀ ਕਿਹੜੀ ਚੀਜ਼ ਹੈ। ਹੁਣ ਟੈਂਟ ਲੱਗਣੇ ਨੇ, ਸਾਊਂਡ ਆਉਣਾ ਹੈ, ਹਰੇਕ ਤਰੀਕੇ ਦਾ ਖਰਚਾ ਹੈ। ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਇਹ ਕਾਰਜ ਬੜੇ ਵੱਡੇ ਨੇ, ਇਹ ਸੰਗਤ ਕਚਾਏ ਤੇ ਸਭ ਕੁਛ ਹੋ ਸਕਦਾ ਹੈ। ਅਤੇ ਜ਼ਰੂਰ ਸਾਧ ਸੰਗਤ ਜੀ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ, ਮਹਾਰਾਜ ਖੁਸ਼ੀਆਂ ਬਖਸ਼ਣਗੇ। ਜਿਹੜਾ ਕਿਸੇ ਦੀ ਖੁਸ਼ੀ ਦੇ ਵਿੱਚ ਹੱਥ ਵਟਾਉਂਦਾ ਹੈ, ਕਿਸੇ ਗਰੀਬ ਨੂੰ ਖੁਸ਼ੀ ਦਿੰਦਾ ਹੈ ਨਾ ਸਾਧ ਸੰਗਤ ਜੀ, ਮਹਾਰਾਜ ਉਹਦੇ ਘਰ ਫਿਰ ਬਹੁਤ ਖੁਸ਼ੀਆਂ ਭੇਜਦੇ ਨੇ, ਖੁਸ਼ੀਆਂ ਦੇ ਨਾਲ ਨਿਵਾਜ ਕੇ ਰੱਖਦੇ ਨੇ ਮਹਾਰਾਜ। ਜ਼ਰੂਰ ਸਾਧ ਸੰਗਤ ਜੀ ਬੇਨਤੀਆਂ ਨੂੰ ਸਵੀਕਾਰ ਕਰਿਓ। ਅਤੇ ਸਾਧ ਸੰਗਤ ਜੀ, ਹੁਣ ਬੇਨਤੀ ਕਿ ਆਪਣਾ ਸਥਾਨ ਹੈ ਜੋ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਗੁਰਦੁਆਰਾ ਰਾਮਸਰ ਸਾਹਿਬ, ਉੱਥੋਂ ਦੀ ਕਾਰ ਸੇਵਾ ਵੀ ਬਾਬਾ ਦੀਪ ਸਿੰਘ ਜੀ ਚਲਵਾ ਰਹੇ ਨੇ। ਇਹ ਵੀ ਸਾਧ ਸੰਗਤ ਜੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾਵਾਂ ਹੋ ਰਹੀਆਂ ਨੇ ਕਿ ਗੁਰਦੁਆਰਾ ਰਾਮਸਰ ਸਾਹਿਬ ਜਿਵੇਂ ਬੇਨਤੀ ਕੀਤੀ ਸੀ ਕਿ ਭਾਈ ਟਾਈਲਾਂ ਦੀ ਸੇਵਾ ਸ਼ੁਰੂ ਹੋਣੀ ਹੈ, ਤੇ ਟਾਈਲਾਂ ਚਲੋ ਮਹਾਰਾਜ ਦੀ ਕਿਰਪਾ ਦੇ ਨਾਲ ਇੱਕ ਜਾਂ ਦੋ ਦਿਨ 'ਚ ਸੇਵਾ ਸ਼ੁਰੂ ਹੋਣੀ ਹੈ ਟਾਈਲਾਂ ਦੀ ਵੀ। ਤੇ ਥੋੜ੍ਹਾ ਬਹੁਤ ਸਹਿਯੋਗ ਇੱਕ ਭੈਣ ਵੱਲੋਂ ਆਇਆ, ਸੋ ਟਾਈਲਾਂ ਕੁਛ ਆ ਗਈਆਂ ਨੇ, ਕੁਛ ਟਾਈਲਾਂ ਹੋਰ ਮਤਲਬ ਜਿਹੜੇ ਸਹਿਯੋਗ ਸੰਗਤ ਕਰੇਗੀ ਤਿਵੇਂ ਤਿਵੇਂ ਨਾਲ ਅਸੀਂ ਲਈ ਆਵਾਂਗੇ। ਸੋ ਸੰਗਤ ਜੀ, ਇਹਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਓ। ਟਾਈਲਾਂ ਲੱਗਣੀਆਂ ਨੇ, ਦਰਵਾਜ਼ੇ ਗੁਰੂ ਘਰ ਦੇ ਆਉਣੇ ਨੇ, ਸੋ ਆਪ ਜੀ ਜ਼ਰੂਰ ਇਹਦੇ ਵਿੱਚ ਜਿੰਨਾ ਕੋਈ ਸੇਵਾ 'ਚ ਸਹਿਯੋਗ ਕਰ ਸਕਦਾ ਹੈ ਕਰਿਓ। ਗੁਰੂ ਸਾਹਿਬ ਮਿਹਰ ਕਰਨਗੇ ਤੇ ਹੋਰ ਸੇਵਾਵਾਂ ਆਪ ਜੀ ਕੋਲ ਲੈਂਦੇ ਰਹਿਣਗੇ, ਬਰਕਤਾਂ ਕਮਾਈ ਦੇ ਵਿੱਚ ਪਾਉਂਦੇ ਰਹਿਣਗੇ। ਸੰਗਤ ਜੀ, ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਤੇ ਸਾਧ ਸੰਗਤ ਜੀ, ਜਿਹੜੀਆਂ ਦੂਸਰੀ ਸੇਵਾਵਾਂ ਨੇ, ਜਿਹੜੇ ਸਾਡੇ ਸਮਾਜ ਦੇ ਪ੍ਰਤੀ ਫਰਜ਼ ਨੇ, ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਸਾਧ ਸੰਗਤ ਜੀ, ਜਿਵੇਂ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਬੱਚੇ ਛੋਟੇ ਨੇ, ਕਮਾਈ ਦਾ ਵੀ ਸਾਧਨ ਨਹੀਂ, ਸੋ ਉਹਨਾਂ ਨੂੰ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਰਾਸ਼ਨ ਦਿੱਤਾ ਜਾਂਦਾ, ਉਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਸਾਧ ਸੰਗਤ ਜੀ, ਉਹਦੇ 'ਚ ਵੀ ਜ਼ਰੂਰ ਹਿੱਸਾ ਪਾਇਓ, ਕਿਉਂਕਿ ਇਹ ਸੇਵਾਵਾਂ ਜਿੰਨੀਆਂ ਵੀ ਨੇ, ਇਹ ਸੇਵਾ ਅਤੇ ਹੋਰ ਬਾਕੀ ਸੇਵਾਵਾਂ ਵੀ ਜੋ ਆਪ ਨੂੰ ਦੱਸੀਆਂ ਨੇ, ਸਾਰੀਆਂ ਵੱਡੀਆਂ ਸੇਵਾਵਾਂ ਨੇ। ਜ਼ਰੂਰ ਇਹ ਸਾਡੇ ਫਰਜ਼ ਬਣਦੇ ਨੇ। ਇਹ ਕੋਈ ਅਹਿਸਾਨ ਨਹੀਂ ਕਰ ਰਹੇ ਜੇ ਅਸੀਂ ਸੇਵਾ ਕਰਦੇ ਹਾਂ, ਇਹ ਸਾਡੇ ਫਰਜ਼ ਨੇ। ਸੋ ਜ਼ਰੂਰ ਸਾਧ ਸੰਗਤ ਜੀ ਇਹਦੇ ਵਿੱਚ ਹਿੱਸਾ ਪਾਇਓ। ਸੋ ਇੱਕ ਸੇਵਾ ਜਿਹੜੀ ਹੈ ਸਾਧ ਸੰਗਤ ਜੀ, ਉਹ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ, ਹੁਣ ਬੱਚੇ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੇ ਹਾਲਾਤ ਸਾਥ ਨਹੀਂ ਦਿੰਦੇ, ਸੋ ਉਹਨਾਂ ਬੱਚਿਆਂ ਨੂੰ ਸਾਧ ਸੰਗਤ ਜੀ ਯੂਨੀਫਾਰਮ, ਬੁੱਕਸ ਲੈ ਕੇ ਦਿੱਤੀਆਂ ਜਾਂਦੀਆਂ ਨੇ ਅਤੇ ਨਾਲ ਹੀ ਉਹਨਾਂ ਨੂੰ ਸਾਧ ਸੰਗਤ ਜੀ ਉਹਨਾਂ ਦੀ ਫੀਸ ਵੀ ਜਿਹੜੀ ਹੈ ਸਕੂਲ ਦੇ ਵਿੱਚ ਜਮ੍ਹਾਂ ਕਰਵਾਈ ਜਾਂਦੀ ਹੈ। ਇਹ ਵੀ ਵੱਡੀ ਸੇਵਾ ਹੈ। ਜਿੰਨਾ ਵੀ ਕੋਈ ਸਹਿਯੋਗ ਕਰ ਸਕਦਾ ਹੈ ਜ਼ਰੂਰ ਕਰਿਓ। ਮਹਾਰਾਜ ਕਿਰਪਾ ਕਰਨਗੇ, ਮਿਹਰ ਕਰਨਗੇ ਅਤੇ ਮਿਹਰ ਕਰਨਗੇ, ਵੱਧ ਤੋਂ ਵੱਧ ਸੇਵਾ ਵੀ ਲੈਣਗੇ ਅਤੇ ਕਮਾਈਆਂ ਦੇ ਵਿੱਚ ਬਰਕਤਾਂ ਵੀ ਪਾਉਣਗੇ। ਸਾਰੇ ਕਸ਼ਟ, ਸਾਰੀਆਂ ਮੁਸ਼ਕਲਾਂ ਕੱਟਣ ਵਾਲੇ ਮਹਾਰਾਜ ਨੇ। ਵੇਖੋ, ਦਾਤਾ ਦੇਣ ਵਾਲਾ ਦਾਤਾ ਹੀ ਹੈ, ਜਿਹੜਾ ਸਾਨੂੰ ਦਾਤਾਂ ਦਿੰਦਾ ਆ ਉਹ ਦਾਤਾ ਹੈ। ਅਤੇ ਜੇ ਦਾਤੇ ਦੀਆਂ ਦਿੱਤੀਆਂ ਹੋਈਆਂ ਦਾਤਾਂ 'ਚੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਮਹਾਰਾਜ ਕਹਿੰਦੇ ਇਹ ਅਸਲੀ ਮਕਸਦ ਸਮਝ ਗਿਆ ਜੀ। ਮੇਰੇ ਕੋਲ ਦਾਤ ਲਈ, ਉਹ ਦਾਤ ਨਾਲ ਆਪਣਾ ਤੇ ਗੁਜ਼ਾਰਾ ਚਲਾਇਆ, ਪਰ ਉਹਦੇ ਨਾਲ ਦੂਸਰੇ ਦੀ ਵੀ ਮਦਦ ਕਰਤੀ। ਮਹਾਰਾਜ ਕਹਿੰਦੇ ਅਸਲ ਇਨਸਾਨੀਅਤ ਦਾ ਫਰਜ਼ ਜਾਂ ਮਹੱਤਵ ਸਮਝਿਆ ਹੀ ਇਹਨੇ ਹੈ। ਅਸੀਂ ਕੁਛ ਵੱਡੇ ਨਹੀਂ ਹੋ ਜਾਂਦੇ ਜੇ ਅਸੀਂ ਕਿਸੇ ਦੀ ਮਦਦ ਕਰਦੇ ਹਾਂ। ਮਹਾਰਾਜ ਕਹਿੰਦੇ ਆਪਣੇ ਆਪ ਨੂੰ ਇਹ ਨਾ ਸਮਝ ਕਿ ਬੜਾ ਵੱਡਾ ਹੋ ਗਿਆ ਤੂੰ। ਹੁਣ ਜੇ ਤੂੰ ਕਮਾਈ ਕਰੀ ਹੈ, ਉਹ ਦੇਣ ਵਾਲਾ ਤੇ ਮਾਲਕ ਹੈ ਨਾ। ਸੋ ਮਾਲਕ ਦੀ ਦਿੱਤੀ ਹੋਈ ਦਾਤ ਚੋਂ ਕਿਸੇ ਦੀ ਮਦਦ ਕਰਨੀ ਇਹ ਸਾਡਾ ਫਰਜ਼ ਹੈ। ਸੋ ਜ਼ਰੂਰ ਬੇਨਤੀਆਂ ਸਵੀਕਾਰ ਕਰਿਓ। ਉੱਪਰ ਨੰਬਰ ਦਿੱਤਾ ਹੋਇਆ WhatsApp, ਉਹਦੇ 'ਤੇ ਤੁਸੀਂ ਸੰਪਰਕ ਕਰਿਓ ਅਤੇ ਜ਼ਰੂਰ ਸੇਵਾਵਾਂ 'ਚ ਹਿੱਸਾ ਪਾਇਓ। ਆਓ ਹੁਣ ਪ੍ਰੇਮ ਦੇ ਨਾਲ ਸਾਰੇ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।